ਸਤਿ ਸ਼੍ਰੀ ਅਕਾਲ ਜੀ, ਫਟਾਫਟ ਖਬਰਾਂ 'ਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਟੌਪ ਦਸ ਖਬਰਾਂ 'ਚ।
sgpc ਵੱਲੋਂ giani raghbir singh ਨੂੰ ਨੋਟਿਸ। ਸ਼੍ਰੋਮਣੀ ਕਮੇਟੀ ਨੇ giani raghbir singh ਨੂੰ ਬਹੱਤਰ ਘੰਟਿਆਂ ਵਿੱਚ ਦੋਸ਼ਾਂ ਦੇ ਸਬੂਤ ਪੇਸ਼ ਕਰਨ ਲਈ ਕਿਹਾ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਚੇਤਾਵਨੀ ਦਿੱਤੀ ਹੈ ਕਿ ਸਬੂਤ ਨਾ ਦੇਣ ਤੇ ਕਾਰਵਾਈ ਹੋਵੇਗੀ। ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਮਾਫੀ ਮੰਗਣ ਲਈ ਕਿਹਾ ਗਿਆ ਹੈ। ਟਰਾਈ ਸਿਟੀ ਨੂੰ ਜਾਮ ਤੋਂ ਰਾਹਤ, ਕੇਂਦਰ ਨੇ ਚੌਦਾਂ ਸੌ ਤਰੇਹਠ ਕਰੋੜ ਰੁਪਏ ਨਾਲ ਛੇ ਲੇਨ ਗ੍ਰੀਨਫੀਲਡ ਪ੍ਰੋਜੈਕਟ ਮਨਜ਼ੂਰ ਕੀਤਾ। ਇਹ ਐਨ ਐਚ ਦੋ ਸੌ ਪੰਜ ਏ ਨੂੰ ਜ਼ਿਕਰਯੋਗ ਬਾਈਪਾਸ ਨਾਲ ਜੋੜੇਗਾ। ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ ਵਿੱਚ ਟ੍ਰੈਫਿਕ ਘਟੇਗਾ ਅਤੇ ਯਾਤਰਾ ਆਸਾਨ ਹੋਵੇਗੀ। ਪੰਜਾਬ ਦਾ ਮੌਸਮ ਠੰਡਾ, ਮੋਹਾਲੀ ਸਮੇਤ ਕਈ ਇਲਾਕਿਆਂ 'ਚ ਬੂੰਦਾਬਾਂਦੀ ਹੋਈ ਅਤੇ ਚੌਵੀ ਫਰਵਰੀ ਤੱਕ ਮੌਸਮ ਖੁਸ਼ਕ ਰਹੇਗਾ ਅਤੇ ਤਾਪਮਾਨ ਵਿੱਚ ਦੋ ਤੋਂ ਚਾਰ ਡਿਗਰੀ ਦੀ ਕਮੀ ਆ ਸਕਦੀ ਹੈ ਅਤੇ ਉੱਤਰੀ ਹਵਾਵਾਂ ਨਾਲ ਠੰਡਕ ਵਧੇਗੀ। ਦਿੱਲੀ ਦੇ ਸਕੂਲਾਂ ਨੂੰ ਬੰਬ ਧਮਕੀ, ਤਿੰਨ ਸਕੂਲਾਂ ਨੂੰ ਈਮੇਲ ਰਾਹੀਂ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਅਤੇ ਵਿਦਿਆਰਥੀਆਂ ਨੂੰ ਬਾਹਰ ਕੱਢਿਆ ਗਿਆ ਤੇ ਜਾਂਚ ਦੌਰਾਨ ਕੋਈ ਸ਼ੱਕੀ ਵਸਤੂ ਨਹੀਂ ਮਿਲੀ। ਪੀਐਮ ਮੋਦੀ ਦੇ ਦੌਰੇ ਕਾਰਨ ਰੂਟ ਡਾਇਵਰਸ਼ਨ, ਇੱਕੀ ਤੋਂ ਬਾਈ ਫਰਵਰੀ ਨੂੰ ਦਿੱਲੀ ਰੋਡ ਤੇ ਨੋ ਐਂਟਰੀ ਰਹੇਗੀ ਅਤੇ ਪ੍ਰਧਾਨ ਮੰਤਰੀ ਦੇ ਮੇਰਠ ਦੌਰੇ ਨੂੰ ਲੈ ਕੇ ਟ੍ਰੈਫਿਕ ਰੂਟ ਬਦਲੇ ਗਏ ਨੇ ਅਤੇ ਲੋਕਾਂ ਨੂੰ ਵਿਕਲਪਿਕ ਰਸਤੇ ਵਰਤਣ ਦੀ ਸਲਾਹ ਦਿੱਤੀ ਗਈ ਹੈ। ਸੋਨਾ ਚਾਂਦੀ ਮਹਿੰਗੇ, ਸੋਨੇ ਦੀ ਕੀਮਤ ਇੱਕ ਲੱਖ ਛਪੰਜਾ ਹਜ਼ਾਰ ਇੱਕ ਸੌ ਚੌਂਤੀ ਰੁਪਏ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਗਈ ਹੈ ਅਤੇ ਚਾਂਦੀ ਵੀ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਪ੍ਰਤੀ ਕਿਲੋ ਦੇ ਨੇੜੇ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਵੀ ਕੀਮਤਾਂ ਵਧੀਆਂ। ਜਲੰਧਰ 'ਚ ਐਨਆਰਆਈ ਦੇ ਘਰ ਫਾਇਰਿੰਗ, ਭੋਗਪੁਰ ਨੇੜੇ ਅਣਪਛਾਤਿਆਂ ਨੇ ਐਨਆਰਆਈ ਦੇ ਘਰ ਤੇ ਗੋਲੀਆਂ ਚਲਾਈਆਂ ਤੇ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ ਹੈ ਤੇ ਪੁਲਿਸ ਜਾਂਚ ਵਿੱਚ ਜੁਟੀ ਹੋਈ ਹੈ। ਕੈਨੇਡਾ ਵਰਕ ਵੀਜ਼ਾ ਦੇ ਨਾਂ ਤੇ ਠੱਗੀ, ਨੌਜਵਾਨ ਤੋਂ ਦਸ ਲੱਖ ਰੁਪਏ ਲੈ ਕੇ ਵੀਜ਼ਾ ਨਾ ਲਗਵਾਇਆ, ਪੰਜ ਪੁਆਇੰਟ ਪੰਜ ਲੱਖ ਰੁਪਏ ਹੜੱਪਣ ਦਾ ਦੋਸ਼ ਲੱਗਿਆ ਹੈ ਤੇ ਪੁਲਿਸ ਨੇ ਕੇਸ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਆਸਟ੍ਰੇਲੀਆ ਵਿੱਚ ਬੇਰੋਜ਼ਗਾਰੀ ਚਾਰ ਪੁਆਇੰਟ ਇੱਕ ਪਰਸੈਂਟ, ਬੇਰੋਜ਼ਗਾਰੀ ਦਰ ਸਥਿਰ, ਪਰ ਵਿਆਜ ਦਰ ਤਿੰਨ ਪੁਆਇੰਟ ਪਚਾਸੀ ਪਰਸੈਂਟ ਹੋ ਗਈ ਹੈ ਤੇ ਮਹਿੰਗਾਈ ਤਿੰਨ ਪੁਆਇੰਟ ਅੱਠ ਪਰਸੈਂਟ ਤੇ ਪਹੁੰਚੀ ਹੈ ਤੇ ਰਿਜ਼ਰਵ ਬੈਂਕ ਨੇ ਦਰਾਂ ਵਧਾਈਆਂ ਨੇ। ਵਪਾਰੀਆਂ ਦੀ ਸੁਰੱਖਿਆ ਤੇ ਸਰਕਾਰ ਦਾ ਜ਼ੋਰ, bhagwant mann ਸਰਕਾਰ ਨੇ ਵਪਾਰੀਆਂ ਦੀ ਸੁਰੱਖਿਆ ਲਈ ਪੁਲਿਸ ਨਾਲ ਤਾਲਮੇਲ ਮਜ਼ਬੂਤ ਕਰਨ ਦੇ ਨਿਰਦੇਸ਼ ਦਿੱਤੇ ਨੇ ਅਤੇ ਜਾਣਕਾਰੀ ਨੂੰ ਗੁਪਤ ਰੱਖਣ ਤੇ ਤੁਰੰਤ ਕਾਰਵਾਈ ਦੀ ਹਦਾਇਤ।
ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।